ਤੂੰ ਗਰੀਬ ਨੰਗ ਆ ਯਾਰ, ਭੁੱਖ ਨੰਗ ਨਾਲ ਘੁਲੀ ਜਾਣਾ, ਕਰਜ਼ਾਈ ਹੋਇਆ ਪਿਆ ਯਾਰ। ਤੇਰੇ ਘਰੇ ਕੁੜੀ ਤੋਰ ਕੇ ਅਗਲੇ ਨੇ ਡੋਬਣੀ ਆ ਯਾਰ। ਜੇ ਤੇਰੀ ਆਪਦੀ ਭੈਣ ਹੁੰਦੀ, ਤੂੰ ਗਰੀਬ ਘਰੇ ਤੋਰ ਦਿੰਦਾ?
ਲੈ ਫੜ ਰੋਟੀ।
ਤੇ ਤੈਨੂੰ ਕਹਿ ਤਾਂ ਨਾ ਨਹੀਂ ਖਾਣੀ ਮੈਂ ਰੋਟੀ, ਪਰੇ ਲੈ ਜਾ।
ਕਮਾਲ ਆ, ਕੋਈ ਤਰੀਕਾ?
ਮੈਂ ਨਹੀਂ ਖਾਣੀ ਬਸ।
ਹਾਏ, ਕੀ ਕੀ ਹੋ ਗਿਆ?
ਬੇਬੇ ਬੇਬੇ ਬੇਬੇ, ਮੈਂ ਨਾ ਮੈਂ ਆਪ ਦੇਖਿਆ ਤੇ ਕਿ ਪ੍ਰੀਤ ਫਾਹਾ ਲਈ ਜਾਂਦਾ ਗਾ।
ਕੀ ਹੋ ਗਿਆ?
ਬੇਬੇ, ਮੈਨੂੰ ਉੱਥੇ ਛੱਡਿਆ।
ਹਾਏ ਹਾਏ ਕੁੜਤੀ, ਇਹ ਬੁਰਾ ਸੁਪਨਾ ਸੀ।
ਬੇਬੇ ਨਹੀਂ, ਸੁਪਨਾ ਨਹੀਂ ਹੈਗਾ ਬੇਬੇ, ਸੱਚੀ ਮਰ ਜੂ ਮੇਰੇ ਬਿਨਾਂ।
ਹਾਏ ਪੁੱਤ, ਰਾਤ ਹੈ, ਸੁਪਨਾ ਦੇਖਿਆ ਤੈਂ।
ਬੇਬੇ ਨਹੀਂ, ਮੈਨੂੰ ਛੱਡਿਆ ਉਹਦੇ ਕੋਲੇ, ਮੈਨੂੰ ਨਹੀਂ ਪਤਾ।
ਹੁਣ ਰਾਤ ਨੂੰ?
ਬੇਬੇ, ਜੇ ਪ੍ਰੀਤ ਨੂੰ ਕੁਝ ਹੋ ਗਿਆ ਨਾ, ਮੈਂ ਉਹਦੇ ਬਿਨਾਂ ਨਹੀਂ ਰਹਿ ਸਕਦੀ, ਮੈਂ ਮਰ ਜੂੰਗੀ।
ਹਾਏ ਹਾਏ, ਬਸ ਧੀਏ, ਕੋਈ ਨਹੀਂ, ਦਿਨ ਚੜ ਜਾਣ ਦੇ, ਕੋਈ ਨਹੀਂ, ਮੰਗੇ ਨੂੰ ਆ ਜਾਣ ਦੇ, ਮੈਂ ਤੇਰੇ ਪ੍ਰੀਤ ਕੋਲ ਜਾਣ ਦਾ ਇੰਤਜ਼ਾਮ ਕਰ।
ਬਹੁਤ ਦੇਖ ਲਿਆ ਇਹਨਾਂ ਦੇ ਮੂੰਹ ਵੱਲ, ਬਸ ਹੁਣ ਨਹੀਂ, ਹੁਣ ਤਾਂ ਮੈਂ ਇੱਥੇ ਬਹਿ ਕੇ ਡਿੱਕੂੰਗੀ। ਆ ਜਾਣ ਦੇ ਮੰਗੇ ਵੀਰੇ ਨੂੰ, ਮੈਂ ਕਹਿ ਦੂੰਗੀ ਵੀ ਮੈਨੂੰ ਤਾਂ ਉੱਥੇ ਹੀ ਛੱਡ ਕੇ ਆਓ, ਮੈਂ ਕਿਉਂ ਰਵਾਂ ਇੱਥੇ।
ਕੀ ਹੋ ਗਿਆ ਨੇਹਾ?
ਵੀਰੇ ਮੈਨੂੰ ਛੱਡ ਕੇ ਆਓ ਬਸ।
ਕਿੱਥੇ ਛੱਡ ਗਿਆ ਮਾਂ?
ਮੈਂ ਤਾਂ ਪ੍ਰੀਤ ਕੇ ਘਰੇ ਜਾਣਾਗਾ।
ਤੈਨੂੰ ਇੱਕ ਵਾਰੀ ਕਹੇ ਤਾਂ ਸਮਝ ਨਹੀਂ ਆਉਂਦੀ, ਜਾਣਾ ਪ੍ਰੀਤ ਕੇ ਘਰੇ ਨੇ।
ਕਿਉਂ ਵੀਰੇ, ਜਿਵੇਂ ਤੁਹਾਡਾ ਦਿਲ ਕਰਦਾ ਤੁਸੀਂ ਉਵੇਂ ਕਰੀ ਜਾਂਦੇ ਹੋਗੇ। ਮੈਂ ਵਿਆਹ ਵੀ ਤੁਹਾਡੀ ਮਰਜ਼ੀ ਨਾਲ ਹੀ ਕਰਾ ਰਹੀ ਸੀ, ਐਂ ਥੋੜੀ ਹੁੰਦਾਗਾ। ਮੈਨੂੰ ਨਹੀਂ ਪਤਾ, ਮੈਨੂੰ ਤਾਂ ਉੱਥੇ ਹੀ ਛੱਡ ਕੇ ਆਓ ਬਸ।
ਉਹ ਸਾਡੇ ਪਹਿਲੇ ਪਿੰਡ 'ਚ ਬਥੇਰੀ ਬੇਇੱਜ਼ਤੀ ਹੋ ਗਈ, ਜੇ ਕੋਈ ਕਸਰ ਰਹਿੰਦੀ ਤਾਂ ਕੱਢ ਲਾ, ਜਾਂ ਵਗ ਜਾ, ਆਪ ਹੀ ਵਗ ਜਾ। ਪਹਿਲਾਂ ਵੀ ਤਾਂ ਵਗ ਗਈ ਸੀ ਨਾ।
ਹੁਣ ਵੀ ਬੇਬੇ ਨੇ ਰੋਕਤਾ, ਨਹੀਂ ਮੈਂ ਤਾਂ ਜਾ ਹੀ ਵੜਨਾ ਸੀ।
ਹਾਂ, ਤੈਨੂੰ ਕਿਹੜਾ ਕੋਈ ਸੰਗ ਆਈ?
ਪਰ ਮੈਨੂੰ ਤਾਂ ਬੇਬੇ ਨੇ ਮੇਰੇ ਨਾਲ ਵਾਅਦਾ ਕੀਤਾ ਵੀ ਤੇਰਾ ਵੀਰਾ ਛੱਡ ਕੇ ਆਊਗਾ। ਚੱਲ ਵੀਰੇ ਛੱਡ ਕੇ ਆ।
ਇਹਦਾ ਤੂੰ ਭੁਲੇਖਾ ਕੱਢ ਦੇ ਵੀ ਤੈਨੂੰ ਛੱਡ ਕੇ ਆਉਂਗਾ।
ਬੇਬੇ ਤੁਸੀਂ ਮੇਰੀ ਗੱਲ ਸਮਝਦੇ ਕਿਉਂ ਨਹੀਂ? ਤੁਸੀਂ ਮੇਰੇ ਤੇ ਯਕੀਨ ਤਾਂ ਕਰੋ। ਕੀ ਪਤਾ ਵਿਚੋਲਾ ਝੂਠ ਬੋਲਦਾ ਹੋਵੇ, ਕੀ ਪਤਾ ਉਹ ਜਾਣ ਕੇ ਝੂਠ ਬੋਲਿਆ ਹੋਵੇ ਉਹਨੇ। ਬੇਬੇ ਇੱਕ ਵਾਰੀ ਪਤਾ ਤਾਂ ਕਰ ਲੈ।
ਮੰਗੇ ਪੁੱਤ, ਇਹ ਤਾਂ ਗੱਲ ਸੱਚ ਹੈ ਵੀ ਕੀ ਹੈ, ਉਹ ਝੂਠ ਮਾਰਦਾ ਹੋਵੇ, ਜਾ ਕੇ ਪਤਾ ਹੀ ਕਰਿਆ।
ਉਹ ਬੇਬੇ, ਆਪਾਂ ਨੂੰ ਕਿਹੜਾ ਪਤਾ ਨਹੀਂ ਹੈਗਾ ਵੀ ਜਦੋਂ ਉਹਦੇ ਸੱਟ ਵੱਜੀ ਸੀਗੀ, ਇਹ ਤੋਂ ਬਾਅਦ ਉਹਦਾ ਕੰਮ ਕਾਰ ਵੀ ਗਿਆ। ਵਿਚੋਲੇ ਨੇ ਇਹ ਝੂਠ ਮਾਰਨ ਵਾਲੀ ਕੀ ਗੱਲ ਹੈਗੀ? ਆਪਾਂ ਨੂੰ ਨਹੀਂ ਪਤਾ ਹੈਗਾ।
ਚੱਲ ਫੇਰ ਵੀ ਪੁੱਤ, ਤੂੰ ਇੱਕ ਵਾਰੀ ਇਹਦੇ ਮਨ ਨੂੰ ਤਸੱਲੀ ਦਵਾ ਦੇ, ਤੂੰ ਜਾਇਆ ਮੇਰਾ ਪੁੱਤ ਬਣ ਕੇ।
ਨਾ ਬੇਬੇ, ਮੈਂ ਨਹੀਂ ਜਾਂਦਾ। ਮੈਂ ਤਾਂ ਉਹਦੇ ਪਿਓ ਨੂੰ ਉਹਦੇ ਧੱਕੇ ਮਾਰ ਕੇ ਕੱਢਿਆ ਇੱਥੋਂ, ਮੈਂ ਹੁਣ ਕਿਹੜੇ ਮੂੰਹ ਨਾਲ ਜਾਊਂ ਉਹਨਾਂ ਦੇ ਘਰੇ?
ਵੀਰੇ ਜੇ ਤੂੰ ਨਹੀਂ ਨਾ ਜਾਂਦਾ ਫਿਰ ਮੈਂ ਵਗ ਜੂੰਗੀ ਉਹਨਾਂ ਦੇ ਘਰੇ।
ਜਾ ਵਗ ਜਾ।
ਫਿਰ ਨਾ ਕਹੀਂ ਵੀ ਸਾਡੀ ਨੱਕ ਵਢਾ ਕੇ ਰੱਖਤੀ, ਮੈਂ ਸੱਚੀ ਵਗ ਜੂੰਗੀ।
ਉਹ ਤਾਂ ਵਢਾਉਣੀ ਆ, ਤੂੰ ਵਗ ਜਾ ਜਾ।
ਬੇਬੇ ਫਿਰ ਤੂੰ ਕਹਿ ਦੇ, ਨਹੀਂ ਮੈਂ ਸੱਚੀ ਵਗ ਜੂੰਗੀ।
ਕੀ ਕਹਾਂ ਪੁੱਤ ਹੁਣ, ਮੇਰੇ ਤਾਂ ਤੁਸੀਂ ਦੋਨੇ ਨਹੀਂ ਆਖੇ ਲੱਗਦੇ। ਜੇ ਤੈਨੂੰ ਸਮਝਾਉਣੀ ਆ, ਤੂੰ ਨਹੀਂ ਕਹੇ ਤੋਂ ਸਮਝਦੀ, ਇਹਨੂੰ ਕਹਿਨੀ ਇਹ ਨਹੀਂ ਆਖੇ ਲੱਗਦਾ।
ਬੇਬੇ, ਤੂੰ ਵੀਰੇ ਨੂੰ ਕਹਿ ਵੀ ਜਾ ਕੇ ਪਤਾ ਕਰਕੇ ਆਊਗਾ।
ਜਾ ਮੰਗੇ ਪੁੱਤ, ਮੇਰੀ ਮੰਨ, ਇੱਕ ਵਾਰੀ ਜਾ ਕੇ ਪਤਾ ਕਰਕੇ ਆ। ਕੋਈ ਨਹੀਂ, ਫੇਰ ਆਪਾਂ ਜਿਵੇਂ ਬਣੂਗਾ ਬਣਾਵਾਂਗੇ।
ਬੇਬੇ ਚੱਲ ਮੈਂ ਤੇਰੇ ਕਹਿਣ ਤੇ ਵਗ ਤਾਂ ਜਾਨਾ ਗਾ, ਪਰ ਜੇ ਗੱਲ ਸੱਚ ਹੋਈ ਫੇਰ?
ਫੇਰ ਇਹਨੂੰ ਜਿੱਥੇ ਕਹਾਂਗੇ ਉੱਥੇ ਵਿਆਹ ਕਰਾਉਣਾ ਪਊ।
ਠੀਕ ਹੈ, ਫੇਰ ਨਾ ਇੱਥੇ ਕਲੇਸ਼ ਜਾ ਪਾਈ ਜਾਵੇ।
ਚੱਲ ਠੀਕ ਹੈ, ਤੂੰ ਜਾ ਜਾ ਕੇ ਆ, ਪਤਾ ਕਰਕੇ ਆ ਪੁੱਤ।
ਚੱਲ ਮੈਂ ਜਾ ਆਉਣਾ ਗਾ, ਪਰ ਜਾਣ ਨੂੰ ਮੇਰਾ ਜੀਅ ਤਾਂ ਨਹੀਂ ਕਰਦਾ ਹੈਗਾ ਉੱਥੇ।
ਜੀ ਤਾਂ ਨਹੀਂ ਕਰਦਾ ਫੇਰ ਵੀ ਪੁੱਤ, ਚੱਲ ਕੋਈ ਨਹੀਂ, ਇਹਦੇ ਮਾਰਿਆਂ ਨੂੰ ਆਪਾਂ ਨੂੰ ਜਾਣਾ ਪਊਗਾ।
ਬੇਬੇ ਦੁਬਾਰੇ ਉੱਥੇ ਨਾ ਨੀਵੇਂ ਹੋ ਕੇ ਜਾਣ ਵਾਲੀ ਗੱਲ ਹੋ ਜਾਂਦੀ ਹੈ, ਅਗਲਾ ਕਹਿੰਦਾ ਹੁਣ ਕੀ ਕਰਨ ਆ ਗਿਆ ਇੱਥੇ।
ਚੱਲ ਕੋਈ ਨਹੀਂ, ਉਹ ਪ੍ਰੀਤ ਸਿਆਣਾ ਹੈ।
ਫਿਰ ਵੀਰੇ, ਉਹਦੇ ਤੈਨੂੰ ਕਿਹਨੇ ਕਿਹਾ ਸੀ ਧੱਕੇ ਮਾਰਨ ਨੂੰ? ਤੇ ਮੈਂ ਤੈਨੂੰ ਕਿਹਾ ਸੀ ਵੀ ਬਹਿ ਕੇ ਗੱਲ ਕਰ ਲਿਓ। ਤੁਸੀਂ ਤਾਂ ਵਿਚਾਰੇ ਨੂੰ ਘਰੋਂ ਬਾਹਰ ਕੱਢ ਕੇ ਰੱਖਤਾ। ਬਜ਼ੁਰਗ ਬੰਦੇ ਦੀ ਲਿਹਾਜ਼ ਕਰ ਲਈਦੀ ਹੁੰਦੀ ਆ, ਇੰਨੀ ਕੁ ਤਾਂ ਅਕਲ ਹੋਣੀ ਚਾਹੀਦੀ ਆ।
ਉਹ ਇਹਨਾਂ ਨੂੰ ਨਹੀਂ ਪਤਾ ਹੈਗਾ, ਮੂੰਹ ਚੱਕ ਕੇ ਇੱਥੇ ਆ ਗਿਆ।
ਕਿ ਕਿਉਂ ਵੀਰੇ, ਉਹਨਾਂ ਨੇ ਕੀ ਗਲਤ ਕੀਤਾ? ਅਗਲਿਆਂ ਦਾ ਹੱਕ ਸੀ, ਅਗਲੇ ਆ ਗਏ।
ਕੋਈ ਐਂ ਥੋੜ੍ਹੀ ਆਈਦਾ ਹੁੰਦਾ, ਮੂੰਹ ਚੱਕ ਕੇ ਸਿੱਧੇ ਹੀ ਇੱਥੇ ਆ ਗਿਆ। ਕੋਈ ਗੱਲ ਕਰ ਲੈਂਦਾ ਪਹਿਲਾਂ ਫੋਨ 'ਤੇ। ਬਾਕੀ ਵਿਚੋਲੇ ਨੇ ਉਹਨਾਂ ਨੂੰ ਦੱਸ ਦਿੱਤਾ ਸੀਗਾ।
ਚੱਲ ਮੰਗੇ, ਜੋ ਹੋ ਗਿਆ ਸੋ ਹੋ ਗਿਆ, ਉਹਨਾਂ ਗੱਲਾਂ ਤੇ ਪਾ ਮਿੱਟੀ ਹੁਣ। ਤੂੰ ਜਾ ਜਾ ਕੇ ਆ ਪੁੱਤ ਬਣ ਕੇ, ਪਤਾ ਲੈ ਕੇ ਆ, ਤਸੱਲੀ ਕਰਿਆ ਇੱਕ ਵਾਰੀ।
ਚੱਲ ਠੀਕ ਹੈ ਬੇਬੇ, ਜਾ ਆਉਣਾ ਮੈਂ, ਕੋਈ ਗੱਲ ਨਹੀਂ।
ਨੇਹਾ, ਮੰਨ ਜਾ ਪੁੱਤ, ਦੇਖ ਤੇਰਾ ਵੀਰਾ ਕੋਈ ਮਾੜੀ ਗੱਲ ਤਾਂ ਕਹਿੰਦਾ ਨਹੀਂ, ਤੇਰੇ ਬਾਰੇ ਸੋਚਦਾ ਵੀ ਜੇ ਅੱਜ ਤਾਂ ਉਹ ਚੰਗੇ ਨੇ, ਕੱਲ੍ਹ ਕਲਾਂ ਨੂੰ ਜੇ ਉਹਨਾਂ ਦੇ ਮਨ 'ਚ ਲਾਲਚ ਜਾ ਗਿਆ ਆ, ਤੈਨੂੰ ਤੰਗ ਕਰਨ ਲੱਗ ਗਏ, ਫੇਰ ਆਪਾਂ ਕੀ ਕਰਾਂਗੇ?
ਨਹੀਂ ਬੇਬੇ, ਮੈਨੂੰ ਉਹਨਾਂ ਤੇ ਪੂਰਾ ਯਕੀਨ ਆ, ਉਹ ਇਹੋ ਜਿਹੇ ਨਹੀਂ ਹੈਗੇ, ਦਿਲ ਦੇ ਸਾਫ਼ ਨੇ ਸਾਰੇ ਉਹ। ਤੁਸੀਂ ਤਾਂ ਐਵੇਂ ਬਸ ਸੋਚੀ ਜਾਂਦੇ ਹੋ ਉਹਨਾਂ ਬਾਰੇ। ਮੈਨੂੰ ਪਤਾ ਨਾ, ਮੈਂ ਉਹਨਾਂ ਕੋਲੇ ਰਹਿ ਕੇ ਆਈ ਹਾਂ, ਉਹਨਾਂ ਦੇ ਸੁਭਾਅ ਦਾ ਵੀ ਪਤਾ ਗਾ, ਇਹੋ ਜਿਹੇ ਨਹੀਂ ਹੈਗੇ ਉਹ।
ਚੱਲ ਪੁੱਤ, ਮੈਂ ਤਾਂ ਕੁਛ ਨਹੀਂ ਕਹਿੰਦੀ, ਜੇ ਤੇਰਾ ਵੀਰਾ ਮੰਨ ਗਿਆ, ਜੇ ਚੱਲ ਪਰਮਾਤਮਾ ਭਲੀ ਕਰੇ, ਕੋਈ ਚੰਗਾ ਸੁਨੇਹਾ ਲੈ ਕੇ ਹੀ ਆ ਜੇ, ਚੱਲ ਫਿਰ ਅਸੀਂ ਤੈਨੂੰ ਤੋਰ ਦਿਆਂਗੇ। ਠੀਕ ਹੈ?
ਠੀਕ,
ਹੁਣ ਤੂੰ ਚਾਹ ਪਾਣੀ ਪੀ ਲੈ, ਰੋਟੀ ਟੁੱਕ ਖਾ ਲੈ।
ਕੋਈ ਨਹੀਂ। ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ, ਇਹਨਾਂ ਨੂੰ ਕਿੰਨੇ ਵਾਰ ਸਮਝਾਤਾ ਮੈਂ ਵੀ ਉਹ ਇਹੋ ਜਿਹੇ ਲੋਕ ਨਹੀਂ ਹੈਗੇ, ਬਹੁਤ ਵਧੀਆ ਫੈਮਿਲੀ ਆ ਉਹਨਾਂ ਦੀ। ਨਾਲੇ ਮੈਨੂੰ ਨਾ ਪੂਰਾ ਯਕੀਨ ਹੈ ਪ੍ਰੀਤ ਤੇ, ਉਹ ਮੈਨੂੰ ਹਮੇਸ਼ਾ ਖੁਸ਼ ਰੱਖੂਗਾ। ਬਾਪੂ ਜੀ ਤਾਂ ਮੈਨੂੰ ਹੁਣੀ ਧੀਆਂ ਵਾਂਗੂ ਸਮਝਦੇ ਨੇ, ਜਦੋਂ ਮੈਂ ਉਹਨਾਂ ਦੇ ਘਰੇ ਵਿਆਹ ਕੇ ਚਲੀ ਗਈ, ਉਹ ਤਾਂ ਮੈਨੂੰ ਪੁੱਤਾਂ ਵਾਂਗੂ ਪਿਆਰ ਕਰਨਗੇ।
ਲੈ ਬੇਬੇ ਦੇ ਮਗਰ ਲੱਗ ਕੇ ਆ ਤਾਂ ਗਏ, ਚੱਲ ਦੇਖਦੇ ਹਾਂ ਕੀ ਬਣਦਾ ਗਾ।
ਸਤਿ ਸ੍ਰੀ ਅਕਾਲ ਜੀ।
ਹਾਂ ਭਾਈ, ਸਤਿ ਸ਼੍ਰੀ ਅਕਾਲ ਭਾਈ ਮੰਗੇ, ਠੀਕ ਹੈ?
ਹਾਂ ਠੀਕ ਹੈ ਜੀ, ਵਧੀਆ ਜੀ।
ਅੱਛਾ, ਹੋਰ ਘਰੇ ਸਾਰੇ ਠੀਕ ਨੇ? ਆਹ ਠੀਕ ਨੇ? ਤੇਰੀ ਮੰਮੀ ਵੀ ਠੀਕ ਨੇ?
ਹਾਂ ਸਾਰੇ ਠੀਕ ਹੈ ਜੀ, ਵਧੀਆ। ਤੁਸੀਂ ਦੱਸੋ ਜੀ।
ਆਜੋ ਬੈਠੋ, ਚਾਹ ਪਾਣੀ ਬਣਾਉਣੇ, ਆਜੋ।
ਨਾ ਨਾ ਬਸ ਇਹ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਨਾ ਗੱਲ ਕਰਨ ਆਇਆ ਸੀਗਾ ਜੀ।
ਅੱਛਾ ਜੀ।
ਮੈਂ ਤਾਂ ਨਹੀਂ ਤੁਹਾਨੂੰ ਬਸ ਐਵੇਂ ਕਹਿਣ ਆਇਆ ਸੀਗਾ, ਅਸੀਂ ਨੇਹਾ ਦਾ ਕਿਤੇ ਹੋਰ ਰਿਸ਼ਤਾ ਦੇਖਦੇ ਸੀਗੇ, ਅਤੇ ਇੱਕ ਤਾਂ ਬਸ ਤੁਸੀਂ ਪ੍ਰੀਤ ਨੂੰ ਕਹਿ ਵੀ ਉਹਨੂੰ ਫੋਨ ਫਾਨ ਨਾ ਕਰਿਆ ਕਰੇ।
ਉਹ ਭਾਈ ਰਿਸ਼ਤੇ ਐਂ ਥੋੜ੍ਹੀ ਟੁੱਟਦੇ ਹੁੰਦੇ ਨੇ ਜਿਵੇਂ ਤੁਸੀਂ ਕਹਿੰਦੇ ਹੋਗੇ। ਇਹ ਕੋਈ ਗੁੱਡੇ ਗੁੱਡੇ ਦਾ ਖੇਡਦਾ ਹੈ ਨਹੀਂਗਾ।
ਦੇਖੋ ਜੀ, ਸਾਨੂੰ ਤਾਂ ਜਿਵੇਂ ਵਿਚੋਲੇ ਨੇ ਕਹਿਤਾ, ਅਤੇ ਵਿਚੋਲੇ ਨੂੰ ਅਸੀਂ ਤੁਹਾਡੇ ਕੋਲ ਹੀ ਭੇਜਿਆ ਸੀਗਾ।
ਉਹ ਭਾਈ ਵਿਚੋਲੇ ਨੇ ਤਾਂ ਕਹਿੰਦਾ, ਵਿਚੋਲੇ ਤਾਂ ਆਪਦੇ ਲਾਲਚ ਕੁਝ ਵੀ ਕਹਿ ਸਕਦੇ ਨੇਗੇ। ਤੁਸੀਂ ਵੀ ਦੇਖਣਾ, ਰਿਸ਼ਤੇਦਾਰੀ ਤਾਂ ਆਪਾਂ ਰੱਖਣੀ ਆ ਨਾ ਅੱਗੇ ਪਰਮਾਤਮਾ ਹੱਥ ਸੌਖਾ ਕਰੂ, ਸਾਰਾ ਕੁਝ ਕਰੂ। ਜੇ ਕੋਈ ਮੁਸੀਬਤ ਪਏਗੀ, ਬੰਦਾ ਤਾਂ ਕੋਈ ਪਾਉਂਦਾ ਨਹੀਂ ਮੁਸੀਬਤ ਕਿਸੇ ਤੇ, ਇਹਦੇ ਪਰਮਾਤਮਾ ਦਾ ਹੁੰਦਾ ਹੈਗਾ।
ਨਹੀਂ ਉਹ ਤਾਂ ਠੀਕ ਹੈ ਜੀ, ਤੁਸੀਂ ਹੁਣ ਆਪਦੇ ਹਾਲਾਤ ਵੀ ਦੇਖੋ ਘਰ ਦੇ ਹੈ ਨਾ।
ਉਹ ਹਾਲਾਤ ਤਾਂ ਭਾਈ ਬਸ ਉਹਨੇ ਕਰਿਆ ਵਾਹਿਗੁਰੂ ਨੇ, ਕੀ ਪਤਾ ਲੱਗਦਾ ਵੀ ਕਦੋਂ ਹਾਲਾਤ ਮਾੜੇ ਵੀ ਹੋ ਸਕਦੇ, ਚੰਗੇ ਵੀ ਹੋ ਸਕਦੇ ਆ। ਤਾਂ
ਫਿਰ ਅਸੀਂ ਵੀ ਕੁੜੀ ਐਂ ਤਾਂ ਨਹੀਂ ਤੋਰ ਸਕਦੇ ਜੀ, ਕੱਲ੍ਹ ਨੂੰ ਹੁਣ ਇੱਥੇ ਭੁੱਖੀ ਤਿਹਾਈ ਬੈਠੀ ਰਹੇ, ਉਹਦਾ ਕੀ ਫਾਇਦਾ।
ਉਹ ਭੁੱਖੀ ਦਾ ਹੀ ਤਾਂ ਭਾਈ ਜਿਹੋ ਜਿਹਾ ਕੁਛ ਅਸੀਂ ਆਪ ਖਾਂਦੇ ਹਾਂ ਉਹ ਖਾਈ ਜਾਊਗੀ, ਆਪਦੇ ਕਰਮ ਉਹ ਖਾਊਗੀ।
ਚਲੋ ਤੁਸੀਂ ਤਾਂ ਜਿਵੇਂ ਟਾਈਮ ਪਾਸ ਕਰਨਾ ਕਰਨਾ ਜੀ, ਫਿਰ ਅਸੀਂ ਤਾਂ ਨਹੀਂ ਕੁੜੀ ਨੂੰ ਐਂ ਦੇਖ ਸਕਦੇ ਹੁਣ ਹੈ ਨਾ, ਆਪਦੇ ਹੱਥੀਂ ਤਾਂ ਨਹੀਂ ਧੱਕਾ ਦਿੱਤਾ ਜਾਂਦਾ ਗਾ।
ਦੇਖ ਲਓ ਜੀ, ਤੁਹਾਡੀ ਮਰਜ਼ੀ ਹੈ ਜਿਵੇਂ ਕਰਦੇ ਹੋ ਜੀ। ਇਹ ਸਾਡੇ ਜਿਹੜੇ ਕਰਮ ਉਹ ਤਾਂ ਬਸ ਜਿੱਦਣ ਮੈਂ ਤੁਹਾਡੇ ਕੋਲ ਜਾ ਕੇ ਆਇਆ, ਉਦੋਂ ਬਾਅਦ ਪ੍ਰੀਤ ਘਰ ਛੱਡ ਕੇ ਵਗ ਗਿਆ।
ਅਤੇ ਨਾਲੇ ਪ੍ਰੀਤ ਕਿੱਥੇ ਹੈਗਾ ਜੀ?
ਉਹ ਵੀ ਨਹੀਂ ਪਤਾ ਵੀ ਗਿਆ ਕਿੱਥੇ ਹੈ, ਨਾ ਕੋਈ ਮੈਨੂੰ ਦੱਸ ਕੇ ਗਿਆ ਗਾ, ਨਾ ਕੋਈ ਮੁੜ ਕੇ ਫੋਨ ਲੱਗਦਾ ਉਹਦਾ। ਇਕੱਲਾ ਬਸ ਦੁਖੀ ਹੋਈ ਜਾਂਦਾ ਗਾ, ਡੰਗਰਾਂ ਕਨੀ ਹੋਇਆ ਨਾ ਠੀਕ ਹੈ।
ਬਸ ਮੇਰੇ 'ਤੇ ਨਾ ਹੱਥ ਬੰਨ੍ਹ ਕੇ ਤੁਹਾਡੇ ਮੂਹਰੇ ਇਹੀ ਬੇਨਤੀ ਹੈ ਵੀ ਸਾਡੇ ਘਰ ਦੇ ਵਿੱਚ ਤੁਸੀਂ ਦਖਲ ਅੰਦਾਜ਼ੀ ਨਾ ਕਰੋ ਜੀ,
ਚਲੋ ਠੀਕ ਆ ਭਾਈ, ਜਿਵੇਂ ਕੋਈ ਵਾਹਿਗੁਰੂ ਨੂੰ ਮਨਜ਼ੂਰ ਹੋਇਆ ਹੋ ਜਾਊਗਾ।
ਕਿਉਂਕਿ ਉਹ ਫਿਰ ਖਹਿੜਾ ਨਹੀਂ ਛੱਡਦੇ ਹੈਗੇ, ਕਹਿੰਦੇ ਮੈਂ ਤਾਂ ਉੱਥੇ ਵਿਆਹ ਕਰਾਉਣਾ, ਉੱਥੇ ਵਿਆਹ ਕਰਾਉਣਾ। ਅਸੀਂ ਦੁਖੀ ਹੋ ਰਹੇ ਹਾਂ ਜੀ।
ਚਲੋ ਭਾਈ ਮਰਜ਼ੀ ਆ ਤੁਹਾਡੀ, ਜਿਵੇਂ ਹੁਣ ਪਰਮਾਤਮਾ ਨੂੰ ਮਨਜ਼ੂਰ ਹੋਇਆ ਹੋ ਜਾਊਗਾ। ਚੱਲ ਅਸੀਂ ਤਾਂ ਆਹੀ ਕਹਿ ਸਕਦੇ ਜੀ ਵੀ ਰਿਸ਼ਤੇ ਟੁੱਟਣ ਵਾਲੇ ਨਹੀਂ ਹੁੰਦੇ।
ਚਲੋ ਠੀਕ ਹੈ ਜੀ, ਬਸ ਮੈਂ ਤਾਂ ਇਹੀ ਕਹਿਣ ਆਇਆ ਸੀਗਾ।
ਚਲੋ ਠੀਕ ਠੀਕ ਹੈ ਭਾਈ।
ਹਾਂਜੀ, ਸਤਿ ਸ੍ਰੀ ਅਕਾਲ ਜੀ।
ਹਾਂ, ਉਹਦੇ ਦਾਲ ਬਣ ਜੂਗੀ, ਇੰਨੇ ਮੰਗਾ ਆ ਜੂਗਾ। ਦਾਲ ਧਰ ਦਿਆਂ। ਹੇ ਵਾਹਿਗੁਰੂ, ਕੋਈ ਚੰਗਾ ਸੁਨੇਹਾ ਹੀ ਆਵੇ, ਕੋਈ ਸਿਰ ਸੁੱਖ ਦਾ ਆਵੇ ਸੁਨੇਹਾ। ਚੱਲ ਇਹਨੂੰ ਉੱਥੇ ਤੋਰ ਦਿਆਂ ਪਰੇ, ਇਹਦਾ ਗਲੋਂ ਗਲਾ ਮਾਰ ਲਈਏ। ਜੇ ਕੋਈ ਚੱਜ ਦਾ ਸੁਨੇਹਾ ਲੈ ਕੇ ਆਵੇ, ਪਤਾ ਨਹੀਂ ਕੀ ਸੁਨੇਹਾ ਲਿਆਊਗਾ। ਜਾਨ ਨੂੰ ਬਣੀ ਪਈ ਹੈ।
ਕਿੱਥੇ ਬੇਬੇ ਨੇਹਾ?
ਨੇਹਾ ਪੁੱਤ ਅੰਦਰ ਹੀ ਹੈ।
ਉਹ ਤਾਂ ਉਹੀ ਗੱਲ ਹੋ ਗਈ ਨਾ,
ਕੀ ਹੋ ਗਿਆ?
ਉਹਨਾਂ ਕੋਲ ਬੇਬੇ ਕੁਛ ਨਹੀਂ ਹੈਗਾ।
ਅੱਛਾ।
ਹਾਂ ਜਾ ਆਇਆ ਮੈਂ ਤਾਂ ਤੁਹਾਡੇ ਕਹਿਣ 'ਤੇ ਵਗ ਗਿਆ, ਪਰ ਮੇਰਾ ਜੀਅ ਨਹੀਂ ਕਰਦਾ ਸੀਗਾ।
ਹਾਂ, ਹੁਣ ਫੇਰ
ਹੁਣ ਕੀ ਬੇਬੇ, ਕਿਤੇ ਹੋਰ ਦੇਖ ਕੇ ਬਸ ਇਹਦਾ ਉੱਥੇ ਹੀ ਕਰ ਦਿੰਦਾਂਗੇ।
ਕੀ ਕੌਣ ਮਿਲਿਆ ਤੈਨੂੰ ਘਰੇ?
ਉਹਦਾ ਪਿਓ ਸੀਗਾ ਘਰੇ ਤੇ ਉਹ ਆਪ ਦਾ ਪਤਾ ਨਹੀਂ ਹੈਗਾ ਕਿੱਧਰ ਗਿਆ ਗਾ।
ਅੱਛਾ,
ਉਹਦਾ ਪਿਓ ਕਹਿੰਦਾ ਪਤਾ ਨਹੀਂ, ਕਹਿੰਦਾ ਕਿੱਧਰ ਗਿਆ ਗਾ, ਚਾਰ ਪੰਜ ਦਿਨ ਹੋ ਗਏ।
ਆਪ ਹੈ ਨਹੀਂ ਸੀ ਮੁੰਡਾ ਘਰੇ? ਉਹਦੇ ਪਿਓ ਨੂੰ ਵੀ ਨਹੀਂ ਪਤਾ।
ਨਾ ਕਿਆ ਦੱਸ ਕੇ ਵੀ ਨਹੀਂ ਗਿਆ।
ਹਾਏ ਬੇਬੇ, ਕਿੱਥੇ ਭੱਗ ਗਿਆ?
ਉਹ ਕਿਤੇ ਹੀ ਭੱਗ ਗਿਆ, ਤੂੰ ਕੀ ਲੈਣਾ ਇਹ ਗੱਲਾਂ ਤੋਂ? ਕਿਤੇ ਮਰਜ਼ੀ ਜਾਵੇ, ਆਪਾਂ ਕੀ ਕਰਾਉਣਾ ਉਹ ਤੋਂ?
ਜਿਹੜੀ ਗੱਲ ਤੋਂ ਡਰਦੇ ਸੀ ਉਹੀ ਹੋ ਗਈ ਨਾ।
ਜਾਂ ਕਰਾ ਲੈ ਵਿਆਹ ਉੱਥੇ, ਭੁੱਖੀ ਮਰੇਂਗੀ ਜਾ ਕੇ ਉੱਥੇ, ਕੁਛ ਨਹੀਂ ਹੈਗਾ ਉਹਨਾਂ ਕੋਲੇ।
ਕਰਾਊਗੀ ਕਿਹਦੇ ਨਾਲ? ਉਹ ਤਾਂ ਆਪ ਹੀ ਘਰ ਛੱਡ ਕੇ ਵਗ ਗਿਆ।
ਹਾਏ ਬੇਬੇ, ਕਿਤੇ ਕੁਝ ਹੋਰ ਹੀ ਨਾ ਕਰ ਲੈ।
ਉਹ ਕਰ ਲੈ ਤਾਂ ਕਰ ਲੈ, ਆਪਾਂ ਨੂੰ ਕੀ ਹੈਗਾ, ਮਰੇ ਪਰੇ ਆਪਣੇ ਵੱਲੋਂ।
ਹੋਰ ਕੀ ਕਰ ਲੂਗਾ ਫਿਰ? ਕਰ ਲੂਗਾ, ਕਰ ਲੈਣ ਦੇ।
ਵੀਰੇ, ਆਏ ਨਾ ਬੋਲੋ।
ਜਦੋਂ ਆਪਣਾ ਉਹਨਾਂ ਨਾਲ ਕੋਈ ਰਿਸ਼ਤਾ ਹੀ ਨਹੀਂ ਹੈਗਾ, ਕੁਛ ਮਰਜ਼ੀ ਹੋਵੇ।
ਬੇਬੇ ਨਹੀਂ।
ਦੇਖ ਨੇਹਾ, ਘਰੋਂ ਔਖਾ ਹੋਇਆ ਤਾਂ ਉਹ ਆਪ ਹੀ ਨਿਕਲ ਗਿਆ। ਹਜੇ ਬੇਬੇ ਨਹੀਂ, ਹਜੇ ਬੇਬੇ ਨਹੀਂ, ਤੂੰ ਹਜੇ ਵੀ ਨਹੀਂ ਸਾਡੀ ਮੰਨਦੀ ਹੈਗੀ।
ਬੇਬੇ ਬਸ ਇਹਨੂੰ ਸਮਝਾ ਦੇ, ਠੀਕ ਹੈ? ਮੈਂ ਵਿਚੋਲੇ ਨਾਲ ਗੱਲ ਕਰ ਲਈ ਤੇ ਹੋਰ ਰਿਸ਼ਤਾ ਦੇਖਦੇ ਆਪਾਂ ਤੇ ਉੱਥੇ ਕਰਦੇ ਆਂ ਇਹਦਾ, ਐ ਨਹੀਂ ਲੋਟ ਆਉਂਦਾ ਹੈਗਾ।
ਲੈ ਆ ਵਾਗੀ ਡੁਸਕਦੀ।
ਉਹ ਬੇਬੇ ਡੁਸਕੀ ਜਾਣ ਦੇ, ਮੈਂ ਨਾ ਕਰਦਾ ਵਿਚੋਲੇ ਨਾਲ ਗੱਲ ਤੇ ਆਪਾਂ ਸਭ ਕਰ ਦਿੰਦੇ ਹਾਂ ਰਿਸ਼ਤਾ ਇਹਦਾ ਦੇਖ ਕੇ ਬਸ ਵੜਦੇ ਦਾ ਫਾਹਾ।
ਜਾ ਹੁਣੀ ਜਾ ਕੇ ਆ ਤੂੰ ਉਹਦੇ ਨਾਲ ਗੱਲ ਕਰਕੇ ਆ, ਤੇ ਆਪਦਾ ਜਿਹੜਾ ਕੰਮ ਆਪਦੇ ਹੱਥੀ ਛੇਤੀ ਹੋ ਜੇ, ਉਹਦੇ ਵਰਗੀ ਰੀਸ ਨਹੀਂ ਹੈਗੀ। ਜੇ ਵਧੀਆ ਟਿਕਾਣਾ ਹੋਇਆ ਨਾ, ਚੱਲ ਆਪਾਂ ਫਿਰ ਬਸ ਉਹਦੀ ਤੋਰ ਦਿਆਂਗੇ।
ਨਾਲੇ ਇਹਨੂੰ ਵੀ ਪਤਾ ਲੱਗ ਗਿਆ ਹੁਣ। ਉਹ ਬਦਗੀ ਪਾਲਾਂਗੇ, ਪਹਿਲਾਂ ਕਿਹੜਾ ਮਾੜਾ ਪਾਲਿਆ ਸੀਗਾ।
ਹਾਂ, ਖਬਰ ਹੈ ਕਹੀ ਜੀ ਕਿਸਮਤ ਇਹਦੀ ਮਾੜੀ ਹੈ, ਕੋਨਾ ਦੀ ਮਾੜੀ ਸੀ, ਕੱਪਣੀ ਮਾੜੀ ਸੀ, ਕੀ ਪਤਾ।
ਚੱਲ ਬੇਬੇ, ਉਹਨਾਂ ਨਾਲੋਂ ਖਹਿੜਾ ਛੁੱਟਿਆ, ਨਹੀਂ ਸਾਰੀ ਜ਼ਿੰਦਗੀ ਦਾ ਦੁੱਖ ਹੁੰਦਾ ਗਾ ਇਹ।
ਚੱਲ ਛੇਤੀ ਖਹਿੜਾ ਛੁੱਟ ਗਿਆ ਪੁੱਤ। ਚੱਲ ਜਾ ਕੇ ਆ ਪੁੱਤ ਉਹਦੇ ਕੋਲੇ ਤੇ ਉਹਨੂੰ ਕਹਿ ਸਾਨੂੰ ਵਧੀਆ ਜਿਹਾ ਟਿਕਾਣਾ ਦਿਖਾ ਕੋਈ ਤੇ ਅਸੀਂ ਕਰੀਏ ਰਿਸ਼ਤਾ ਪਰ ਇਹਦਾ।
ਠੀਕ ਹੈ।
ਹੈਂ, ਰੋਜ਼ ਦਾ ਸਾਰਾ ਦਿਨ ਡੁਸਕਣ ਲੱਗ ਜੂ ਵੀ ਜਦੋਂ ਉਹ ਆਪ ਹੀ ਘਰ ਛੱਡ ਕੇ ਵਗ ਗਿਆ, ਤੈਨੂੰ ਦੱਸ ਕੀ ਹੋਰ ਲਰ ਲਾਊਗਾ? ਉਹ ਤਾਂ ਪਿਓ ਨੂੰ ਛੱਡ ਕੇ ਵਗ ਗਿਆ ਰੁਲਦੇ ਨੂੰ। ਸੁਣਦੀ ਕੋਈ ਨਹੀਂ ਹੈਗੀ, ਸੁਣਦੀ ਕੋਈ ਨਹੀਂ ਹੈਗੀ, ਲੱਗ ਜਾਂਦੀ ਆ ਡੁਸਕਣ ਰੋਜ਼। ਪਤਾ ਨਹੀਂ ਕੀ ਇਹਦੇ ਸਿਰ 'ਚ ਪਾਇਆ ਹੈ ਜੀ ਚੁੰਡੀ। ਚੱਲ ਕਰਦੀ ਆਂ ਗੱਲ ਮੈਂ ਇਹਦੇ ਨਾਲ। ਦੇਖਨੇ ਹਾਂ, ਰੋਜ਼ ਤੋਂ ਪੁੱਤ ਕੁਛ ਨਹੀਂ ਬਣਦਾ, ਠੀਕ ਹੈ ਨਾ? ਉਹੀ ਸਾਨੂੰ ਰੋ ਰੋ ਕੇ ਜੇ ਨਾ ਦਿਖਾ। ਤੇ ਅਸੀਂ ਹੁਣ ਤੇਰਾ ਵੀਰਾ ਗਿਆ ਵਿਚੋਲੇ ਕੋਲੇ, ਉਹ ਗੱਲ ਕਰਨਗੇਗਾ ਵੀ ਭਾਈ ਅਸੀਂ ਤੇਰਾ ਰਿਸ਼ਤਾ ਕਿਤੇ ਹੋਰ ਕਰਦੇ, ਠੀਕ ਹੈ? ਤੇ ਪਹਿਲਾਂ ਵਾਂਗੂ ਸਾਡਾ ਜਲੂਸ ਜਿਹਾ ਨਾ ਕੱਢੀ ਤੇ ਚੁੱਪ ਕਰਕੇ ਸਿੱਧੀ ਹੋ ਕੇ ਤਿਆਰ ਹੋ ਜੀ।
ਬੇਬੇ, ਪ੍ਰੀਤ ਐ ਨਹੀਂ ਕਰ ਸਕਦਾ ਹੈਗਾ ਮੇਰੇ ਨਾਲ।
ਹੁਣ ਉਹ ਝੂਠ ਮਾਰਦਾ ਸਿਆਣਾ ਮੈਣਾ, ਜਾ ਕੇ ਆਇਆ ਜਵਾਕ ਉਹ।
ਮੈਨੂੰ ਨਹੀਂ ਪਤਾ ਬੇਬੇ,
ਤੈਨੂੰ ਤਾਂ ਕੁਛ ਪਤਾ ਲੱਗਦਾ ਹੀ ਨਹੀਂ। ਬਸ ਮੈਂ ਤੈਨੂੰ ਕਹਿਤਾ, ਤੈਨੂੰ ਇੱਕ ਵਾਰੀ ਕੰਨ ਖੋਲ ਕੇ ਗੱਲ ਸੁਣ ਲੈ ਮੇਰੀ ਵੀ ਰਿਸ਼ਤਾ ਅਸੀਂ ਤੇਰਾ ਕਿਤੇ ਹੋਰ ਕਰਾਂਗੇ, ਤੇ ਜੇ ਹੁਣ ਡੁੱਸ ਬੁੱਸ ਜੀ ਕਰੀਏ ਨਾ ਤੇ ਫਿਰ ਹਿਸਾਬ ਲਾ ਲਈ। ਹੁਣ ਤਾਂ ਅਸੀਂ ਤੈਨੂੰ ਪੁੱਤ ਧੀ ਵਾਂਗੂ ਮਨਾਉਂਦੇ ਆ, ਤੇ ਫਿਰ ਅਸੀਂ ਤੇਰੇ ਨਾਲ ਦੂਜੇ ਲੋਟ ਵਿਆਹ ਹੋਊਗਾ ਤੇਰੇ ਨਾਲ।
ਮੈਨੂੰ ਪਤਾ ਹੈ ਮੇਰੇ ਨਾਲ ਪ੍ਰੀਤ ਐ ਨਹੀਂ ਕਰ ਸਕਦਾ, ਕਿਉਂਕਿ ਉਹਨੇ ਤਾਂ ਮੇਰੇ ਨਾਲ ਵਾਅਦਾ ਕੀਤਾ ਸੀ ਕਿ ਮੈਂ ਤੈਨੂੰ ਵਿਆਹ ਕੇ ਲੈ ਕੇ ਜਾਊਂਗਾ। ਉਹ ਐ ਮੈਨੂੰ ਅੱਧ ਵਿਚਾਲੇ ਨਹੀਂ ਛੱਡ ਕੇ ਜਾ ਸਕਦਾ।
ਗੁਰਪਿਆਰ ਬਾਈ,
ਹਾਂ ਬਾਈ,
ਹੋਰ ਕੀ ਹਾਲ ਹੈ?
ਠੀਕ ਹੈ ਬਾਈ ਜੀ। ਹੋਰ ਮੰਗੇ ਠੀਕ ਹੈ?
ਠੀਕ ਹੈ, ਵਧੀਆ। ਕਿਵੇਂ ਸਾਈਕਲ ਦਾ ਬੜੀ ਸਾਫ਼ ਕਰੀ ਜਾਂਦਾ?
ਹੋਰ ਉਹ ਸਾਈਕਲ ਦਾ ਬਾਈ ਤੈਨੂੰ ਪਤਾ ਹੀ ਹੈ ਫਿਰ ਆਪਣਾ ਕੰਮ ਕਰ ਕੀ ਹੈ।
ਯਾਤਰਾ ਉਤਰਾ ਤੇ ਨਹੀਂ ਜਾਣਾ ਕਿਤੇ?
ਨਾ ਨਾ ਬਾਈ, ਯਾਤਰਾ ਤੇ ਕਾਹਨੂੰ ਜਾਣਾ।
ਅੱਛਾ, ਮੈਂ ਕਿਹਾ ਬਾਹਲਾ ਹੀ ਕੱਪੜਾ ਆਇਆ ਮਾਰੀ ਜਾਂਦਾ।
ਹਾਂ ਬਸ ਬਾਈ, ਹੋਰ ਠੀਕ ਹੈ ਘਰ ਪਰਿਵਾਰ ਠੀਕ ਠਾਕ?
ਠੀਕ ਹੈ, ਵਧੀਆ। ਹਾਂ, ਸਾਰੇ ਠੀਕ ਹੈ, ਵਧੀਆ।
ਹਾਂਜੀ।
ਇੱਕ ਮੈਂ ਤਾਂ ਉਹ ਰਿਸ਼ਤੇ ਬਾਰੇ ਆਇਆ ਸੀਗਾ ਜਿਹੜਾ ਤੁਸੀਂ ਕ- ਹਾਂ
ਅੱਛਾ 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 ਅੱਛਾ, ਉਹ ਰਿਸ਼ਤਾ। ਹਾਂ ਹਾਂ ਬਾਈ, ਆ ਜਾਓ, ਬਹਿ ਕੇ ਗੱਲ ਕਰਦੇ ਆ ਬਾਈ।
ਚਲੋ ਜੀ।
ਬਹਿ ਜਾ ਬਾਈ।
ਹਾਂ ਬਈ, ਉਹ ਰਿਸ਼ਤੇ ਬਾਰੇ ਕਹਿੰਦਾ ਸੀ, ਕੀ ਗੱਲਬਾਤ ਆ ਉਹਨਾਂ ਦੀ?
ਹਾਂ ਹਾਂ ਬਾਈ, ਵਧੀਆ ਰਿਸ਼ਤਾ ਯਾਰ, ਠੀਕ ਹੈ।
ਅੱਛਾ,
ਤੇ ਮੁੰਡਾ ਮਲੀਮ ਲੱਗਿਆ ਹੋਇਆ, ਠੀਕ ਹੈ।
ਠੀਕ ਹੈ।
ਤੇ ਬਾਕੀ ਠੀਕ ਠਾਕ ਸਾਰਾ ਪਰਿਵਾਰ ਵਧੀਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਾਣ ਕਿੰਨਾ ਕੁ ਹੈ?
ਬਾਣ ਬਾਈ ਡੇਢ ਕਿੱਲਾ ਬਣਦਾ।
ਠੀਕ ਹੈ।
ਹਾਂ,
ਤਨਖਾਹ ਕਿੰਨੀ ਕੁ ਲੈਂਦਾ ਮੁੰਡਾ ਉੱਥੇ?
ਤਨਖਾਹ ਤਾਂ ਬਾਈ ਪੱਚੀ ਤੀਹ ਹਜ਼ਾਰ ਰੁਪਇਆ ਲੈ ਲੈਂਦਾ।
ਚੱਲ ਫਿਰ ਤਾਂ ਠੀਕ ਹੈ, ਵਧੀਆ।
ਹਾਂ ਵਧੀਆ, ਠੀਕ ਹੈ ਮੁੰਡਾ, ਕੋਈ ਇਹ ਕੋਈ ਗੱਲ ਨਹੀਂ, ਕੋਈ ਨਸ਼ਾ ਪੱਤਾ ਨਹੀਂ ਕੁਛ, ਵਧੀਆ ਸਾਫ ਦਿਲ ਦਾ ਬੰਦਾ ਹੈ, ਠੀਕ ਹੈ। ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ ਵੀਰੇ, ਮੈਂ ਬੈਠਾ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ।
ਨਹੀਂ ਨਹੀਂ ਬਈ, ਐਂ ਤਾਂ ਮੈਂ ਤੇਰੇ ਕੋਲ ਤਾਂ ਆਇਆ।
ਹਾਂ, ਪਰ ਇੱਕ ਗੱਲ ਹੋਰ ਆ ਬਾਈ, ਥੋੜ੍ਹੀ ਜਿਹੀ ਉਹਦੀ ਮਾਂ ਨਾ ਤੇਜ਼ ਆ ਥੋੜ੍ਹੀ ਜਿਹੀ, ਠੀਕ ਹੈ।
ਚਲੋ ਉਹ ਕੋਈ ਗੱਲ ਨਹੀਂ, ਉਹ ਤਾਂ ਕੁੜੀ ਆਪੇ ਸਾਂਭ ਲੂਗੀ, ਕੋਈ ਗੱਲ ਨਹੀਂ।
ਹਾਂ ਹਾਂ,
ਉਹ ਧੀ ਪੁੱਤ ਆਪਣਾ ਵਧੀਆ ਹੈਗਾ ਜਦੋਂ, ਫਿਰ ਅਗਲਾ ਕਿੰਨਾ ਗੜਬੜ ਹੋਊਗਾ ਹਨਾ।
ਚਲੋ ਚੰਗੀ ਗੱਲ ਆ ਬਾਈ, ਚੰਗੀ ਗੱਲ ਹੈ।
ਹੈਂ, ਕੁੜੀ ਕੰਨੀ ਤੁਹਾਨੂੰ ਕੋਈ ਲਾਂਭਾ ਨਹੀਂ ਆਉਂਦਾ ਹੈਗਾ, ਠੀਕ ਹੈ।
ਠੀਕ ਆ ਬਾਈ, ਠੀਕ ਹੈ।
ਤੇ ਫਿਰ ਦਿਖਾ ਦੀ ਬਈ, ਕੋਈ ਗੱਲ ਨਹੀਂ,
ਹਾਂ ਹਾਂ ਬਾਈ, ਕੋਈ ਗੱਲ ਨਹੀਂ, ਦਿਖਾ ਦਾਂਗੇ।
ਤੂੰ ਉਹਨਾਂ ਨਾਲ ਗੱਲ ਕਰ ਲਈ ਤੇ ਮੈਨੂੰ ਫੋਨ ਕਰ ਦੇ, ਠੀਕ ਹੈ?
ਹਾਂ ਠੀਕ ਹੈ ਬਾਈ, ਠੀਕ ਹੈ।
ਤੇ ਜਦੋਂ ਮਰਜ਼ੀ ਦੱਸ ਦੀ।
ਹਾਂ ਬਾਈ, ਮੈਂ ਫਿਰ ਅੱਜ ਹੀ ਜਾ ਕੇ ਆਉਣਾ। ਪਹਿਲਾਂ ਮੈਂ ਨਾ ਉਹ ਦੂਜਾ ਰਿਸ਼ਤਾ ਕਰਵਾਉਣਾ, ਚੱਲ ਉਹਦਾ ਬਾਅਦ 'ਚ ਦੇਖਾਂਗੇ, ਪਹਿਲਾਂ ਤੇਰਾ ਕੰਮ ਕਰਾਂਗੇ, ਠੀਕ ਹੈ ਬਾਈ।
ਠੀਕ ਹੈ ਬਈ, ਬਸ ਆਹ ਕੰਮ ਕਰ ਦੇ ਬਈ, ਹੈਂ।
ਹਾਂ ਕੋਈ ਗੱਲ ਨਹੀਂ ਵੀਰੇ, ਕੋਈ ਗੱਲ ਨਹੀਂ, ਟੈਨਸ਼ਨ ਲੈ ਮਹਾ ਬਾਈ ਮੇਰੀ ਫੁੱਲ ਫੁੱਲ ਜ਼ਿੰਮੇਵਾਰੀ ਆ ਬਾਈ, ਇਹੋ ਜਿਹੀ ਕੋਈ ਚੱਕਰ ਵਾਲੀ ਗੱਲ ਨਹੀਂ, ਠੀਕ ਹੈ ਨਾ ਗੱਲ।
ਬਾਕੀ ਜ਼ਿੰਮੇਵਾਰੀ ਤੇਰੀ ਹੈ ਬਈ, ਤੇਰੇ ਤੇ ਭਰੋਸਾ ਕੀਤਾ ਗਾ।
ਜਦੋਂ ਆਪਾਂ ਬੈਠੇ ਹਾਂ ਬਾਈ, ਤੈਨੂੰ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਹੈਗੀ।
ਹਾਂ ਹਾਂ ਠੀਕ ਹੈ ਬਈ, ਚੱਲ ਫੋਨ ਕਰਕੇ ਦੱਸ ਦੀ ਫਿਰ ਮੈਨੂੰ ਜਿਵੇਂ ਵੀ ਗੱਲ ਬਣੀ।
ਹਾਂ ਹਾਂ ਬਾਈ, ਹਾਂ ਠੀਕ ਆ ਬਾਈ, ਠੀਕ ਹੈ।
ਠੀਕ ਹੈ ਬਈ।
ਹੋਰ ਬਾਈ ਹਰਜਿੰਦਰ, ਕੀ ਹਾਲ ਨੇ?
ਕੀ ਹਾਲ ਆ ਬਾਈ? ਵਧੀਆ ਵਧੀਆ, ਠੀਕ ਠਾਕ।
ਹੋਰ ਠੀਕ ਆ ਸਿਹਤਾਂ? ਹੋਰ ਘਰ ਪਰਿਵਾਰ ਠੀਕ ਹੈ?
ਹਾਂ ਵਧੀਆ ਬਾਈ, ਵਧੀਆ ਬਾਈ, ਜਮਾ ਓਕੇ।
ਵਧੀਆ। ਹਾਂਜੀ ਆ ਜਾਓ। ਤੇ
ਕਿਵੇਂ ਆਉਣਾ ਹੋਇਆ?
ਬਾਈ ਤੇਰੇ ਵਾਸਤੇ ਖੁਸ਼ੀ ਦੀ ਗੱਲ ਹੈ।
ਅਹ ਖੁਸ਼ੀ ਤੇ ਆਇਆ, ਅੰਦਰ ਆਇਆ, ਗਰਮੀ ਵਾਲੀ ਆ।
ਹਾਂ, ਮਾਸੀ ਕਿੱਥੇ ਹੈ?
ਅੰਦਰ ਹੀ ਆਇਆ ਫਿਰ ਪਿਆਰ, ਗਰਮੀ ਵੀ ਬੜੀ ਆ ਹਨਾ ਯਾਰ।
ਬਾਲੀ ਗਰਮੀ ਆ ਬਾਈ ਯਾਰ।
ਉਹ ਇੱਥੇ ਡਾ ਲੈਨੇ ਮੰਜਾ।
ਮੱਝਾਂ ਹਾਂ ਡਾਲਾ ਬਾਈ ਤੂੰ।
ਮੰਮੀ, ਗੁਰਪਿਆਰ ਬਾਈ ਆਇਆਗਾ, ਪਾਣੀ ਦਾ ਗਲਾਸ ਲਿਆਓ ਠੰਡਾ ਆ।
ਹਾਂ ਪੁੱਤ। ਚੱਲ ਲਿਆ। ਲੈ, ਸਤਿ ਸ੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਮਾਸੀ।
ਆ ਲੈ ਪਾਣੀ ਪੀ ਲੈ ਪੁੱਤ ਪਹਿਲਾਂ।
ਹੋਰ ਪੁੱਤ, ਘਰ ਪਰਿਵਾਰ ਠੀਕ ਹੈ?
ਹਾਂ ਮਾਸੀ ਠੀਕ ਹੈ, ਤੁਸੀਂ ਦੱਸੋ ਆਪਣਾ ਪਰਿਵਾਰ ਠੀਕ ਹੈ ਸਾਰਾ?
ਠੀਕ ਠੀਕ ਹੈ, ਠੀਕ ਹੈ ਪੁੱਤ।
ਹੋਰ ਸਿਹਤਾਂ ਮਾਸੀ ਠੀਕ ਹੈ?
ਹੋਰ ਠੀਕ ਨੇ ਪੁੱਤ, ਵਧੀਆ। ਹੋਰ ਤੁਸੀਂ ਦੱਸੋ ਪੁੱਤ।
ਹਾਂ ਠੀਕ ਹੈ ਮਾਸੀ, ਬਸ ਉਹ ਜਵਾਹਾ ਢਿੱਲਾ ਹੋ ਗਿਆ ਸੀ।
ਹਾਂ, ਕੀ ਗੱਲ ਹੈ?
ਹਾਂ, ਉਹ ਬਸ ਦਵਾਈ ਲੱਗਦੀ ਨਹੀਂ ਪਿੰਡਾਂ 'ਚੋਂ ਆਪਣਾ, ਉਹ ਤੇਰੀ ਨੂੰਹ ਲੈ ਕੇ ਗਈ ਹੋਈ ਆ ਉਹਨੂੰ।
ਹਾਂ। ਅੱਛਾ
ਹਾਂ, ਵੀ ਉਧਰ ਆਪਣਾ ਕਹਿੰਦਾ ਵੀ ਦਵਾਈ ਦਵਾ ਲੈਣੀ ਆ ਮੈਂ।
ਅੱਛਾ ਅੱਛਾ।
ਹਾਂ, ਉਹ ਦਵਾਈ ਦਵਾਉਣ ਵਗ ਗਈ। ਹਾਂ
ਚਲੋ ਭਾਈ, ਹੋਰ ਤਾਂ ਸਾਰੇ ਠੀਕ ਠਾਕ ਨੇ?
ਹਾਂ ਮਾਸੀ, ਸਾਰੇ ਠੀਕ ਆ, ਵਧੀਆ।
ਚਲੋ ਭਾਈ।
ਮੈਂ ਤਾਂ ਹਰਜਿੰਦਰ ਵਾਸਤੇ ਰਿਸ਼ਤਾ ਲੈ ਕੇ ਆਇਆ ਮਾਸੀ।
ਅੱਛਾ ਪੁੱਤ, ਵਧੀਆ ਹੋ ਗਿਆ ਫਿਰ।
ਹਾਂ।
ਹੈਂ, ਰਿਸ਼ਤਾ ਲੈ ਆਇਆ, ਵਧੀਆ ਹੋ ਗਿਆ ਪੁੱਤ।
ਹੋਰ ਮਾਸੀ?
ਕਿਹੜੇ ਪਿੰਡੋਂ ਆ ਬਾਈ?
ਬਾਈ ਮੰਦਰਾਂ ਤੋਂ ਰਿਸ਼ਤਾ ਕਰਾ ਤੈਨੂੰ।
ਅੱਛਾ, ਮੰਦਰਾਂ ਤੋਂ।
ਸਮੁੰਦਰਾਂ ਤੋਂ।
ਹਾਂ, ਵਧੀਆ ਸੋਹਣੀ ਸੁਨੱਖੀ ਕੁੜੀ ਆ ਬਾਈ।
ਹਾਂ।
ਹਾਂ, ਤੇ ਚਾਰ ਕਿੱਲੇ ਬਾਣਦੇ ਹੁੰਦੇ ਕੁੜੀ ਨੂੰ ਮਾਸੀਏ।
ਅੱਛਾ।
ਹਾਂ, ਹੁਣ ਆਪਣੇ ਕੋਲ ਤਾਂ ਦੇਖ ਡੇਢ ਕਿੱਲਾ ਬਣਦਾ, ਆਪਾਂ ਡੇਢ ਕਿੱਲੇ ਨੂੰ ਕੌਣ ਰਿਸ਼ਤਾ ਕਰਦਾ ਅੱਜ ਕੱਲ੍ਹ?
ਹਾਂ ਪੁੱਤ, ਹਾਂ। ਨਹੀਂ, ਇਹ ਤਾਂ ਗੱਲ ਠੀਕ ਆ ਪੁੱਤ।
ਹਾਂ,
ਹਾਂ, ਦੇਖ ਮਾਸੀ, ਵਧੀਆ ਸੋਹਣੀ ਕੁੜੀ ਹੈ, ਪੜ੍ਹੀ ਲਿਖੀ ਹੈ, ਠੀਕ ਹੈ।
ਹੂੰ। ਅੱਛਾ। ਹਾਂ ਹਾਂ।
ਹਾਂ ਤੇ
ਚੱਲ ਫਿਰ ਜ਼ੋਰ ਪਾ ਕਰਾ ਪੁੱਤ,
ਹਾਂ,
ਤੇਰਾ ਵਧੀਆ ਮਾਨ ਤਾਨ ਕਰਾਂਗੇ,
ਫਿਰ ਦਿਨ ਨਾ ਪਾਈ ਪੁੱਤ, ਵਧੀਆ ਮਾਨ ਤਾਨ ਕਰ ਦਾਂਗੇ ਤੇਰਾ।
ਨਾ ਕੋਈ ਨਹੀਂ ਮਾਸੀ, ਕੋਈ ਗੱਲ ਨਹੀਂ।
ਹੂੰ
ਕੜਾ ਪਾਊਂ ਗੁਰਪਿਆਰ ਪੂਰਾ।
ਠੀਕ ਹੈ ਬਾਈ, ਨਾ ਕੋਈ ਗੱਲ ਨਹੀਂ ਬਾਈ, ਆਪਣਾ ਦੇਖ ਤੁਹਾਡੇ ਨਾਲ ਦਾ ਆਪਣਾ ਘਰ ਬਣਿਆ ਹੋਇਆ ਬਾਈ, ਠੀਕ ਹੈ।
ਹੂੰ। ਉਹ ਤਾਂ ਠੀਕ ਹੈ ਪੁੱਤ।
ਹਾਂ ਦੇਖ ਮਾਸੀ, ਰਿਸ਼ਤੇ ਮੈਂ ਕਿੰਨੇ ਕਰਾਤੇ, ਅੱਜ ਤੱਕ ਆਪਾਂ ਨੂੰ ਕੋਈ ਵੀ ਲਾਂਭਾ ਨਹੀਂ ਆਇਆ ਹੈ।
ਹਾਂ। ਹੂੰ। ਨਹੀਂ, ਜਿਵੇਂ ਹੁਣ ਤੈਨੂੰ ਆਪਣੇ ਬਾਈ ਨੇ ਕਿਹਾ ਤੈਨੂੰ ਜੁਕਰੀ ਸਾਂਪ ਛੱਲਾ ਪਾਵਾਂਗੇ ਪੁੱਤ, ਕੜਾ ਪਾ ਦਾਂਗੇ।
ਨਾ ਨਾ ਕੋਈ ਨਹੀਂ ਮਾਸੀ, ਕੋਈ ਗੱਲ ਨਹੀਂ।
ਹਾਂ ਹਾਂ
ਵਧੀਆ ਮਾਨ ਤਾਨ ਕਰਾਂਗੇ ਮਹਾ ਪੂਰਾ।
ਹਾਂ, ਨਾ ਨਾ ਕੋਈ ਗੱਲ ਨਹੀਂ।
ਹਾਂ।
ਤੇ ਮਾਸੀ ਮੂੰਹ ਬੋਲਾ ਭਾਈ ਇਹਦਾ, ਗੁੜੀਆ ਦਾ, ਤੇ ਦੇਖ ਤੂੰ ਆਪ ਸਿਆਣੀ ਐ, ਹੁਣ ਉਹਦਾ ਦੇਖ ਵਾਹਣ ਜਾਂਦਾ ਹੀ ਨਹੀਂ, ਉਹਦੇ ਨਾਂ ਨਹੀਂ ਹੁੰਦਾ, ਠੀਕ ਹੈ।
ਅੱਛਾ। ਹਾਂ ਹਾਂ। ਨਾ ਹੁਣ ਤਾਂ ਕਿੱਥੇ ਜਾਊ। ਹਾਂ ਹਾਂ, ਨਾ ਨਹੀਂ ਹੁੰਦਾ ਪੁੱਤ।
ਤੇ ਕੁੜੀ ਨੂੰ ਚਾਰ ਕਿੱਲੇ ਆਉਂਦੇ ਨੇ ਵਾਹਣ ਦੇ, ਆਪਣਾ ਡੇਢ ਕਿੱਲਾ ਰਲਾ ਕੇ ਸਾਢੇ ਪੰਜ ਕਿੱਲੇ ਹੋ ਜਾਣਗੇ ਮਾਸੀਏ।
ਅੱਛਾ। ਹਾਂ। ਅੱਛਾ, ਚੱਲ ਫਿਰ ਪੁੱਤ ਹੁਣ ਪਾ ਦਾਂ ਨਾ, ਪੁੱਛੀ ਕਰਾ ਦੀ।
ਹਾਂ ਹਾਂ ਮਾਸੀ ਜ਼ਰੂਰ ਵੇ।
ਹਾਂ, ਜ਼ਰੂਰ ਕਰਾ ਹੁਣ ਤਾਂ ਛੇਤੀ ਕਰ। ਹੈਂ।
ਹਾਂ
ਕੋਈ ਨਹੀਂ, ਤੇਰਾ ਮਾਨ ਤਾਨ ਪੂਰਾ ਵਧੀਆ ਕਰਾਂਗੇ,
ਕੋਈ ਗੱਲ ਨਹੀਂ ਬਾਈ, ਕੋਈ ਗੱਲ ਨਹੀਂ
ਹਾਂ, ਜਿਵੇਂ ਮੇਰੇ
ਕੋਈ ਕਮੀ ਨਹੀਂ ਛੱਡਦੇ।
ਬਾਈ, ਆਪਣਾ ਵੀ ਉਹਨਾਂ ਨਾਲ ਦੇਖ ਘਰ ਬਣਿਆ ਉਹਨਾਂ ਨਾਲ ਆਪਣਾ ਵੀ, ਠੀਕ ਹੈ।
ਪੁੱਤ ਨੇ ਕਹੇ। ਹਾਂ
ਜਿਵੇਂ ਆਪਣਾ ਤੁਹਾਡੇ ਨਾਲ ਘਰ ਬਣਿਆ, ਆਪਾਂ ਕੋਈ ਓਹਲਾ ਨਹੀਂ ਰੱਖਣਾ ਹੈਗਾ, ਠੀਕ ਹੈ।
ਹੂੰ। ਅੱਛਾ।
ਬਸ ਫੇਰ
ਹਾਂ, ਜਮਾ ਆਪਾਂ ਸਿੱਧੀ ਸਪਸ਼ਟ ਗੱਲ ਕਰਾਂਗੇ, ਠੀਕ ਹੈ।
ਹੂੰ।
ਤੇ ਮਾਸੀ ਕੋਈ ਇਹਦੇ ਵਿੱਚ ਓਹਲਾ ਨਹੀਂ ਹੈਗਾ।
ਬਸ।
ਬਸ ਠੀਕ ਆ ਗੁਰਪਿਆਰ ਯਾਰ, ਤੇਰੇ ਤੇ ਵਿਸ਼ਵਾਸ ਆ।
ਤੇ ਫਿਰ ਬਾਈ ਮੈਂ ਕਰਦਾ ਮੰਗੇ ਨੂੰ ਫੋਨ ਫਿਰ ਮੈਂ।
ਹਾਂ ਕਰ ਪੁੱਤ ਹੁਣ ਸਗੋਂ ਛੇਤੀ ਕਾਹਲ
ਹਾਂ,
ਹਾਂ, ਨਾ ਕੋਈ ਗੱਲ ਨਹੀਂ ਮਾਸੀ, ਆਪਾਂ ਨਾ ਜਲਦੀ ਤੋਂ ਜਲਦੀ ਕਰਾਂਗੇ, ਠੀਕ ਹੈ।
ਕਰ ਪੁੱਤ ਹੁਣ। ਹਾਂ, ਜਲਦੀ ਤੋਂ ਜਲਦੀ ਕਰਾ ਫਿਰ।
ਤੇ ਆਪਾਂ ਉਸੇ ਦਿਨ ਹੀ ਸ਼ਗਨ ਪਾ ਦਾਂਗੇ, ਠੀਕ ਹੈ।
ਹਾਂ ਹਾਂ, ਜਦੋਂ ਸਾਨੂੰ ਕਹਿ ਦੇਂਗੇ ਪੁੱਤ ਅਸੀਂ ਤਾਂ।
ਤੇ ਮਾਸੀ ਜੇ ਕਹੋ ਤਾਂ ਮੈਂ ਕੁੜੀ ਦੀ ਫੋਟੋ ਦਿਖਾ ਦਿੰਦਾ।
ਨਹੀਂ ਨਹੀਂ, ਕੋਈ ਲੋੜ ਨਹੀਂ ਪੁੱਤ ਫੋਟੋ ਦੇਖਣ ਨੂੰ। ਆਪਾਂ ਤਾਂ ਦੇਖ ਤੂੰ ਰਿਸ਼ਤਾ ਕਰਾ, ਤੇਰੀ ਕੁੜੀ ਦੇਖੀ ਭਾਲੀ ਆ।
ਹਾਂ ਮਾਸੀ, ਮੈਂ ਤਾਂ ਚੰਗੀ ਤਰ੍ਹਾਂ ਜਾਣਦਾ ਕੁੜੀ ਨੂੰ।
ਹਾਂ, ਬਸ ਫਿਰ ਤੇਰੀ ਦੇਖੀ ਭਾਲੀ ਆ।
ਕਈ ਵਾਰ ਹੁੰਦਾ ਮਾਸੀਏ ਵੀ ਅਗਲਾ ਕਹਿੰਦਾ ਵੀ ਆਪਾਂ ਮੁੰਡਾ ਕਹਿੰਦਾ ਜਾਂ ਵੀ ਮੈਂ ਤਾਂ ਫੋਟੋ ਨਹੀਂ ਦੇਖੀ ਕੁੜੀ ਦੀ ਜਾਂ ਕੁੜੀ ਨਹੀਂ ਦੇਖੀ।
ਨਾ ਨਾ ਨਾ, ਮੇਰਾ ਮੁੰਡਾ ਨਹੀਂ ਕਹਿੰਦਾ ਪੁੱਤ। ਬਸ ਅਸੀਂ
ਬਸ ਮਾਸੀ ਇਹ ਤਾਂ
ਆਪਾਂ ਨੂੰ ਕੋਈ ਚੱਕਰ ਨਹੀਂ ਫੋਟੋ ਫੋਟੋ ਦਾ,
ਹਾਂ, ਨਾ ਨਾ, ਫੋਟੋ ਦਾ ਕੋਈ ਚੱਕਰ ਨਹੀਂ ਸਾਨੂੰ।
ਹਾਂ ਬਾਈ, ਫਿਰ ਕੱਲ੍ਹ ਨੂੰ ਨਾ ਗ- ਗੱਲ ਦੇਣੀ ਆ ਜਾਂਦੀ ਹੈ, ਅਗਲਾ ਕਹਿੰਦਾ
ਹਾਂ, ਨਹੀਂ ਨਹੀਂ, ਉਹ ਤਾਂ ਗੱਲ ਤੇਰੀ ਠੀਕ ਹੈ ਪੁੱਤ।
ਕੋਈ ਗੱਲ
ਹਾਂ ਨਾ
ਹੂੰ।
ਨਹੀਂ, ਤੂੰ ਜਦੋਂ
ਨਾ ਪਰ
ਅਗਲਾ ਕਹਿ ਦਿੰਦਾ ਵੀ ਮੈਨੂੰ ਫੋਟੋ ਨਹੀਂ ਦਿਖਾਈ, ਜੇ ਫੋਟੋ ਤੁਹਾਨੂੰ ਚਾਹੀਦੀ ਤਾਂ ਮੈਂ ਦਿਖਾ ਦਿੰਦਾ।
ਪਹਿਲੇ ਐਡੇ ਵੱਡੇ ਸੁਣਾਤੇ।
ਨਾ, ਸਾਨੂੰ ਕੋਈ ਲੋੜ ਨਹੀਂ ਪੁੱਤ ਫੋਟੋ ਦੀ, ਤੂੰ ਬਸ ਰਿਸ਼ਤਾ ਕਰਾ ਦੇ।
ਠੀਕ ਹੈ ਮਾਸੀ, ਚੱਲ ਮੈਂ ਕਰਦਾ ਮੰਗੇ ਨੂੰ ਫੋਨ, ਠੀਕ ਹੈ।
ਹਾਂ ਹਾਂ ਹਾਂ, ਕਰ ਦੇ ਪੁੱਤ ਫੋਨ।
ਹਾਂ ਮੈਂ ਹਾਂ
ਠੀਕ ਆ, ਦਿਨ ਨਾ ਪਾਈ ਵਾਲੇ।
ਨਾ ਨਾ ਮਾਸੀ, ਦਿਨ ਨਹੀਂ ਪਾਉਂਦੇ ਆਪਾਂ, ਜਲਦੀ ਤੋਂ ਜਲਦੀ ਕਰਾਂਗੇ।
ਚੱਲ ਠੀਕ ਆ ਪੁੱਤ, ਠੀਕ ਆ, ਠੀਕ ਆ ਪੁੱਤ।
ਚੱਲ ਬੇਬੇ ਚਾਹ ਬਣਾ ਲੈ ਤੂੰ, ਹੈਂ, ਚਾਹ ਬਣਾ ਲਾ।
ਹਾਂ, ਮੈਂ ਚਾਹ ਬਣਾ ਲੈਣੀ ਪੁੱਤ, ਬਣਾ ਲੈਣੀ।
ਦੇਖ, ਤੇਰਾ ਗੁਰਪਿਆਰ ਮਾਨ ਤਾਨ ਪੂਰਾ ਵਧੀਆ ਕਰੂੰਗਾ, ਚੰਗਾ? ਤੇ ਬਾਈ ਬਣ ਕੇ ਇੰਨਾ ਕਹਿਣਾ, ਰਿਸ਼ਤਾ ਹੱਥੋਂ ਨਾ ਜਾਣਾ ਚਾਹੀਦਾ, ਠੀਕ ਹੈ?
ਬਾਈ ਮੈਂ ਤੈਨੂੰ ਕਹਿ ਤਾ ਨਾ, ਦੇਖ ਆਪਾਂ ਕੋਈ ਦਿੱਕਤ ਵਾਲੀ ਗੱਲ ਨਹੀਂ, ਠੀਕ ਹੈ। ਕੁੜੀ ਦੇਖੀ ਭਾਲੀ ਆਪਣੀ, ਠੀਕ ਹੈ, ਅਤੇ ਵਧੀਆ ਪਰਿਵਾਰ ਹੈ। ਦੇਖ ਤੇਰੇ ਡੇਢ ਕਿੱਲਾ ਰਲਾ ਕੇ ਚਾਰ ਕਿੱਲੇ ਉਹਨਾਂ ਦੇ ਹੋ ਗਏ, ਸਾਢੇ ਪੰਜ ਕਿੱਲੇ ਹੋ ਗਏ ਨਾ, ਸਾਢੇ ਪੰਜ ਕਿੱਲੇ ਦਾ ਮਾਲਕ ਬਣ ਜਾਏਗਾ ਤੂੰ।
ਬਸ ਠੀਕ ਆ। ਓਹੋ, ਆਪਾਂ ਹੋਰ ਕੀ ਭਾਲਦੇ ਆ?
ਹਾਂ
ਮੇਰੀ ਗੱਲ ਸੁਣ, ਕੱਲ ਨੂੰ ਹੀ ਕਹਿ ਦੇ, ਕੱਲ ਨੂੰ ਹੀ ਚੱਲਦੇ ਆ ਆਪਾਂ ਦੇਖਣ।
ਬਾ ਕੋਈ ਗੱਲ ਨਹੀਂ, ਮੈਂ ਕਰਦਾ ਮੰਗੇ ਨੂੰ ਫੋਨ ਅਤੇ ਹਾਂ ਮੈਂ ਮੰਗੇ ਨੂੰ ਫੋਨ ਕਰਕੇ, ਠੀਕ ਹੈ, ਆਪਾਂ ਤੁਰਤ ਪੈਰ ਹੀ ਸ਼ਗਨ ਪਾ ਦਾਂਗੇ।
ਹੋਰ ਬਸ ਤੂੰ ਅੱਜ ਗੱਲ ਕਰ ਲੈ। ਹਾਂ, ਬਸ ਤੁਰਤ ਪੈਰ ਕੱਲ ਨੂੰ ਨਿਬੇੜ ਦੇਣਾ ਕੰਮ। ਕੱਲ ਨੂੰ ਸ਼ਾਮ ਨੂੰ ਯਾਰ ਆਪਾਂ ਪਾਰਟੀ ਕਰਨੀ ਆ ਬਸ, ਮੁੱਕਦੀ ਗੱਲ ਇਹ ਆ, ਠੀਕ ਆ?
ਹਾਂ ਮ ਬਸ ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਜਦੋਂ ਤੇਰੇ ਤੇਰੇ ਨਾਲ ਆਪਣਾ ਘਰ ਬਣਿਆ ਬਾਈ ਯਾਰ, ਤੂੰ ਭਾਈ ਆ ਆਪਣਾ, ਠੀਕ ਹੈ, ਕੋਈ ਦਿੱਕਤ ਹੀ ਨਾ ਮੰਨ ਕਿਸੇ ਗੱਲ ਦੀ ਯਾਰ।
ਹੂੰ ਐਂ ਦੱਸੀ ਪੈਗ, ਉਹ ਕੋਈ ਚੱਕਰ ਨਹੀਂ, ਤੂੰ ਐਂ ਦੱਸ ਪੈਗ ਕਿਹੜੀ ਦਾ ਲਾਉਣਾ, ਸ਼ਾਮ ਨੂੰ ਉਹੀ ਬੋਤਲ ਲੈ ਆਵਾਂਗੇ।
<laughs> ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪਾਰਟੀ ਵੀ ਜ਼ਰੂਰ ਕਰਾਂਗੇ ਬਾਈ।
ਹੈਂ, ਕੋਈ ਚੱਕਰ ਨਹੀਂ।
ਹਾਂ
ਹੂੰ ਬਾਕੀ ਯਾਰ ਆਪਣੀ ਇੰਨੇ ਟਾਈਮ ਦੀ ਲਿਹਾਜ਼ ਆ, ਹੁਣ ਤੂੰ ਤਾਂ ਮੇਰਾ ਇੰਨਾ ਫਾਇਦਾ ਸੋਚਦਾ ਹੈ ਕਿ ਨਹੀਂ?
ਹਾਂ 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 ਬਾਈ, ਤੈਨੂੰ ਪਤਾ ਤਾਂ ਹੈਗਾ ਆਪਣਾ ਵੀ ਰਿਸ਼ਤੇ ਕਿੰਨੇ ਕਰਾਤੇ, ਆਪਾਂ ਨੂੰ ਕੋਈ ਲਾਂਭਾ ਆਇਆ ਤੈਨੂੰ ਅੱਜ ਤੱਕ?
ਹੂੰ ਉਹੀ ਤਾਂ ਗੱਲ,
ਕਿਸੇ ਨੂੰ ਵੀ ਨਹੀਂ ਲਾਂਭਾ ਆਇਆ, ਤੈਨੂੰ ਕੀ ਆਉਣਾ ਯਾਰ, ਹੋਰ ਦੱਸ।
ਉਹੀ ਤਾਂ ਗੱਲ ਆ।
ਠੀਕ ਹੈ ਨਾ ਗੱਲ, ਆਪਾਂ ਨੂੰ ਅਗਲਾ ਮੰਨਦਾ ਵੀ ਹਾਂ ਠੀਕ ਹੈ, ਠੀਕ ਹੈ, ਕੰਮ ਕਾਰ ਵਧੀਆ ਚੱਲੀ ਜਾਂਦਾ।
ਵਧੀਆ ਵਧੀਆ, ਬਸ ਮਾਰੇ ਉਹਨੇ ਖੇਤ ਗੇੜਾ, ਕੱਲ ਕੱਖ ਕਢਾ ਤੇ ਸੀ ਜੀਰੀ ਤੋਂ।
ਚਲੋ ਚੰਗੀ ਗੱਲ ਹੈ ਬਾਈ, ਠੀਕ ਹੈ।
ਲੈ ਪੁੱਤ, ਚਾਹ ਪੀ ਲੋ।
ਓਹੋ ਮਾਸੀਏ, ਚਾਹ ਤਾਂ ਬਾਹਲੀ ਲਿਆਈ ਤੂੰ ਤਾਂ ਹੈਂ।
ਕੋਈ ਕੋਈ ਨਹੀਂ ਪੁੱਤ, ਪੀ ਲੋ ਪੀ ਲੋ। ਆਈ ਨਹੀਂ ਕਿੰਨੀ ਕੁ
ਉਹ ਬਾਲੀ
ਹੋਰ
ਬਾਲੀ
ਕਿੰਨੀ ਕਾ,
ਯਾਰ ਗਰਮੀ ਬਾਹਲੀ ਆ ਬਾਈ ਯਾਰ, ਚਾਹ ਮਾਸੀਏ।
ਕਿੰਨੀ ਕੁ ਪੁੱਤ, ਨਹੀਂ ਕੋਈ ਪੁੱਤ ਵਾਲੀ ਹੈਗੀ ਗਰਮੀ।
ਉਹ ਕੁਛ ਨਹੀਂ ਹੁੰਦਾ, ਚਾਹ ਨਾਲ ਹੀ ਸਰੀਰ
ਚੱਲ ਕੋਈ ਗੱਲ ਨਹੀਂ
ਹਾਂ
ਬਣਦਾ, ਚਾਹ ਨਾਲ ਹੀ ਸਰੀਰ ਬਣਦਾ ਕਿ ਨਹੀਂ?
ਹੈਂ। ਹੋਰ ਚਾਹ ਨਾਲ ਤਾਂ ਫਿਰ ਬਾਈ ਇਹ ਤੈਨੂੰ ਪਤਾ ਤਾਂ ਹੈਗਾ ਆਪਣੇ, ਹੋਰ ਤਾਂ ਕੋਈ ਨਸ਼ਾ ਪੱਤਾ ਨਹੀਂ ਕਰਨਾ, ਕੱਲਾ ਚਾਹ ਵਾਲੀ ਆ ਆਪਾਂ ਤਾਂ।
ਹੋਰ ਉਹ ਤਾਂ ਠੀਕ ਹੈ ਪੁੱਤ, ਹੁਣ ਤੂੰ ਬਾਹਲੇ ਦਿਨ ਨਾ ਪਾਈ ਪੁੱਤ।
ਨਾ ਨਾ ਮਾਸੀ, ਕੋਈ ਗੱਲ ਨਹੀਂ, ਮੈਂ ਕਰਦਾ।
ਹੋਰ ਹੁਣ ਤੇਰੇ ਤੇ ਹੀ ਆ ਸਾਰਾ ਸਾਨੂੰ ਤਾਂ ਹੁਣ।
ਹਾਂ ਮਾਸੀ, ਮੈਂ ਕਰਦਾ ਮੰਗੇ ਨਾਲ ਗੱਲ ਜਾ ਕੇ, ਠੀਕ ਹੈ।
ਹਾਂ ਹਾਂ, ਕਰ ਲੈ ਕਰ ਲੈ ਪੁੱਤ ਜਾ ਕੇ।
ਹਾਂ ਮੈਂ ਫੋਨ 'ਤੇ ਕਰਦਾ ਗੱਲ।
ਬੇਬੇ ਨੂੰ ਕਹੀ ਬੈਠਾ ਮੈਂ, ਹਾਂ ਕੱਲ ਨੂੰ ਸ਼ਾਮ ਨੂੰ ਪਾਰਟੀ ਸ਼ਾਰਟੀ ਕਰਨੀ ਆ, ਨਵੇੜ ਦੇ ਕੰਮ ਸ਼ਾਮ ਤੱਕ।
ਹਾਂ ਭਾਈ, ਅਸੀਂ ਤਾਂ ਦੇਖ ਜਿਵੇਂ ਕਿਹਾ ਮੁੰਡੇ ਨੇ।
ਬਸ ਮਾਸੀਏ, ਆਪਾਂ ਇੱਕ ਅੱਧੇ ਦਿਨ 'ਚ ਹੀ ਨਾ ਗੱਲ ਕਰ ਲਾਂਗੇ, ਠੀਕ ਹੈ।
ਹਾਂ ਹਾਂ, ਕਰ ਲੋ ਕਰ ਲੋ ਪੁੱਤ, ਕਰੋ।
ਗੁਰਪਿਆਰ ਸਹੁੰ ਲੱਗੇ, ਗੱਲ ਬੜੀ ਖੁਸ਼ੀ ਦੀ ਸੁਣਾਈ ਆ ਤੂੰ।
ਚੱਲ ਬਾਈ ਠੀਕ ਹੈ, ਤੇ ਫਿਰ ਮੈਂ ਕਰਦਾ ਗੱਲ ਜਾ ਕੇ, ਹੈਂ।
ਹਾਂ ਜ਼ਰੂਰ,
ਚੱਲ ਫਿਰ ਤੂੰ ਜਾ ਛੇਤੀ ਹੈਂ।
ਹਾਂ ਚੰਗਾ ਮਾਸੀ।
ਛੇਤੀ ਕਰੀ ਪੁੱਤ, ਛੇਤੀ।
ਹਾਂ
ਹਾਂ ਚੰਗਾ ਪੁੱਤ, ਠੀਕ ਆ।
ਹਾਂ ਚੰਗਾ ਮਾਸੀ। ਹਾਂ।
ਹਾਂ
ਹੈ ਬੇਬੇ,
ਹੂੰ, ਵਧੀਆ ਹੋ ਗਿਆ ਪੁੱਤ। ਹੈਂ, ਅੱਜ ਹੋਰ ਹੁਣ ਆਪਾਂ ਨੂੰ ਤਾਂ ਵਧੀਆ ਹੋ ਗਿਆ ਪੁੱਤ।
ਹੋਰ ਜਾਂ ਰਿਸ਼ਤਾ ਨਹੀਂ ਆਪਾਂ ਨੂੰ ਲੱਭਣਾ।
ਡੂਢ ਕਿੱਲਾ ਤੇਰਾ, ਚਾਰ ਕਿੱਲੇ ਹੋ ਗਏ, ਸਾਢੇ ਪੰਜ ਕਿੱਲਿਆਂ ਦਾ ਮਾਲਕ ਬਣੇਗਾ ਪੁੱਤ ਤੂੰ।
ਹੋਰ ਉਹੀ ਤਾਂ ਗੱਲ ਆ,
ਹੈਂ, ਤੂੰ ਤਾਂ ਲਵੇਂਗਾ ਇੱਛਾ।
ਉਹੀ ਤਾਂ ਗੱਲ ਆ। ਨਹੀਂ ਕੁੜੀ ਵਾਲੇ ਅੱਜ ਦੇ ਜ਼ਮਾਨੇ 'ਚ ਕੁੜੀ ਵਾਲੇ ਚਾਰ ਪੰਜ ਕਿੱਲੇ ਮਸਾਂ ਕਰਦੇ ਆ, ਚਾਰ ਪੰਜ ਕਿੱਲਿਆਂ ਤੇ, ਤੇ ਆਪਾਂ ਮੁੰਡੇ ਵਾਲਿਆਂ ਨੂੰ ਡੇਢ ਕਿੱਲੇ ਤੇ, ਉੱਤੋਂ ਉੱਤੋਂ ਚਾਰ ਕਿੱਲੇ ਕੁੜੀ ਦੇ ਹੈਂ।
ਹਾਂ, ਅਪ ਅਪ ਡੇਢ ਕਿੱਲੇ ਤੇ ਕਰਤਾ ਰਿਸ਼ਤਾ। ਹੈਂ, ਹਾਂ ਕੁੜੀ ਦੇ ਆ ਕੇ ਦੇਖ, ਆਪਾਂ ਨੂੰ ਤਾਂ ਬਾਹਲੀ ਖੁਸ਼ੀ ਦੀ ਗੱਲ ਹੈ ਪੁੱਤ।
ਉਹੀ ਤਾਂ ਗੱਲ ਹੈ।
ਹੈਂ, ਵਿਚੋਲੇ ਨੂੰ ਹੁਣ ਦੱਬ ਰੱਖਾਂਗੇ ਪੂਰੀ ਆਪਾਂ।
ਹੋਰ ਕੋਈ ਨਹੀਂ, ਆਪਾਂ ਮਾਣ ਤਾਣ ਵੀ ਵਧੀਆ ਕਰਾਂਗੇ।
ਹਾਂ, ਪੂਰਾ ਵਧੀਆ ਕਰਾਂਗੇ ਮਾਨ ਤਾਂ ਪੁੱਤ।
ਹੂੰ ਬਾਕੀ ਗੁਰਪਿਆਰ ਨਾਲ ਤਾਂ ਇੰਨੇ ਟਾਈਮ ਦੀ ਲਿਹਾਜ਼ ਆ ਹੈਂ।
ਹੈਂ, ਨਹੀਂ ਨਹੀਂ, ਠੀਕ ਹੈ ਪੁੱਤ, ਠੀਕ ਹੈ।
ਇਹਨੂੰ ਇਹਦੇ ਹੁਣ ਪਤਾ ਹੀ ਹੈ ਇਹਨੂੰ, ਸਾਰਿਆਂ ਨਾਲੋਂ ਪਹਿਲਾਂ ਇਹ ਮੇਰਾ ਫਾਇਦਾ ਸੋਚਦਾ।
ਹੂੰ ਹੂੰ
ਬਾਕੀ ਸਿਰੇ ਮੈਂ ਵੀ ਇਹਨੂੰ ਜਵਾਬ ਨਹੀਂ ਦਿੱਤਾ ਕਦੇ, ਜਦੋਂ ਮਰਜ਼ੀ ਭਾਵੇਂ ਅੱਧੀ ਰਾਤ ਨੂੰ ਬੁਲਾ ਲੇ, ਮੈਂ ਵੀ ਨਾਲ ਖੜਦਾ ਇਹਦੇ।
ਨਹੀਂ ਗੱਲ ਸਹੀ, ਫੇਰ ਤਾਂਹੀਓ ਤੇਰਾ ਸੋਚਿਆ ਪੁੱਤ। ਹਾਂ ਨਾ ਠੀਕ ਹੈ, ਠੀਕ ਹੈ ਪੁੱਤ। ਹਾਂ
ਚੱਲ ਚੰਗਾ ਬੇਬੇ, ਘੁੱਟ ਕੇ ਚਾਹ ਪਈ ਆ, ਮੈਂ ਪੀਣਾ ਚੰਗਾ।
ਹਾਂ, ਪੀ ਲੈ ਪੁੱਤ, ਪੀ ਲੈ, ਚਲੋ ਪੀ।
ਹਾਂ।